ਅਸੀਂ ਇੱਥੇ ਸੀਮੈਂਟਡ ਜਾਲੀ ਤਿਆਰ ਕਰਦੇ ਹਾਂ। ਸਾਡੇ ਕੋਲੇ ਵੱਖਰੇ ਵੱਖਰੇ ਡਿਜ਼ਾਈਨ ਆ, ਅਸੀਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਵਾਂਗੇ। ਸਾਨੂੰ ਖਰੀਦਣ ਦੇ ਲਈ ਬਾਹੀਆ ਸੀਮੈਂਟ ਸਟੋਰ, ਨਾਥਪੁਰਾ, ਨੇੜੇ ਦੂਨ ਪਬਲਿਕ ਸਕੂਲ ਤੁਸੀਂ ਮਿਲ ਸਕਦੇ ਹੋ। ਆਹ ਹਾਵੜਾ ਡਿਜ਼ਾਈਨ ਆ, ਇਹ ਬਹੁਤ ਚੱਲ ਰਿਹਾ। ਆਹ ਜਾਲੀ ਆ ਦੀਵਾ ਡਿਜ਼ਾਈਨ, ਇਹ ਵੀ ਬਹੁਤ ਚੱਲ ਰਹੀ ਆ। ਇਹ ਬਹੁਤ ਵਧੀਆ ਵਧੀਆ ਮਟੀਰੀਅਲ ਨਾਲ ਤਿਆਰ ਕੀਤੀ ਜਾਂਦੀ ਆ। ਆਹ ਸਾਡੇ ਕੋਲ ਹੈਗੀ ਰੱਸਾ ਰੱਸਾ ਜਾਲੀ, ਇਹ ਵੀ ਬਹੁਤ ਚੱਲ ਰਹੀ ਆ। ਫਿਰ ਸਾਡੇ ਕੋਲੇ ਆ ਗਈ ਇੱਧਰ ਮੱਛੀ ਵਾਲੀ ਜਾਲੀ, ਮੱਛੀ ਵਾਲੀ ਡੱਬੀ ਵਾਲੀ ਜਾਲੀ ਬੋਲਦੇ ਆ ਬੋਲਦੇ ਆ ਇਹਨੂੰ, ਮੱਛੀ ਵਾਲੀ ਡੱਬੀ ਵਾਲੀ ਜਾਲੀ। ਫਿਰ ਉਧਰਲੇ ਪਾਸੇ ਹੋਰ ਡਿਜ਼ਾਈਨ ਪਏ, ਨੇਕਾ ਡਿਜ਼ਾਈਨ ਪਏ ਆ ਸਾਡੇ ਕੋਲੇ। ਸਾਨੂੰ ਤੁਸੀਂ ਜਰੂਰ ਮਿਲੋ ਇੱਕ ਵਾਰੀ, ਸਾਡੀਆਂ ਜਾਲੀਆਂ ਦੇਖੋ। ਸਾਡੀ ਜਾਲੀ ਦੀ ਅਸੀਂ ਇਹ ਸੋਚ ਕੇ ਚੱਲੇ ਆ ਵੀ ਪੱਚੀ ਸਾਲ ਤੱਕ ਜਾਲੀ ਨੂੰ ਕੁਛ ਨਾ ਹੋਵੇ, ਇਹ ਮ- ਇਹ ਚੀਜ਼ਾਂ ਫੇਲ ਨਾ ਹੋਣ, ਪਾਸ ਹੋ ਜਾਣ ਤੇ ਲੰਮੇ ਸਮੇਂ ਤੱਕ ਚੱਲਣ। ਅਸੀਂ ਆਪਣੇ ਮਿਸਤਰੀਆਂ ਨੂੰ ਵੀ ਕਹਿੰਦੇ ਆ ਵੀ ਲੰਮੇ ਸਮੇਂ ਤੱਕ ਚੱਲਣ ਵਾਲੀਆਂ ਚੀਜ਼ਾਂ ਸਾਨੂੰ ਬਣਾ ਕੇ ਦਿਓ। ਜਾਲੀਆਂ ਦਾ ਸਾਡਾ ਬਹੁਤ ਵਧੀਆ ਕਾਰੋਬਾਰ ਆ, ਤੁਸੀਂ ਇੱਕ ਵਾਰੀ ਮੌਕਾ ਸਾਨੂੰ ਜ਼ਰੂਰ ਦਿਓ।